ਭਾਖੜਾ ਨਹਿਰ 'ਚ ਡਿੱਗੀ ਕਾਰ।
ये सरंद रेस्टोरेंट फ्लोटिंग से गिरी थी।
ਅਜੇ ਤੱਕ ਡਰਾਈਵਰ ਦਾ ਨਹੀਂ ਮਿਲਿਆ ਕੋਈ ਸੁਰਾਗ।
ਉਹ ਰਾਤ ਨੂੰ ਕੱਲ੍ਹ ਆਪਣੇ ਘਰੋਂ ਗਏ ਸੀਗੇ ਗੱਡੀ ਲੈ ਕੇ ਤੇ ਉਹ ਗੱਡੀ ਹੁਣ ਸਾਡੀ ਇਨਵੈਸਟੀਗੇਸ਼ਨ ਚੱਲ ਰਹੀ ਹੈ ਕਿ ਉਹ ਨਹਿਰ 'ਚ ਕਿਵੇਂ ਗੱਡੀ ਡਿੱਗ ਗਈ। ਗੱਡੀ 'ਚ ਵੈਸੇ ਸਾਨੂੰ ਮਿਲਿਆ ਕੁਛ ਨਹੀਂ ਹੈਗਾ, ਮਤਲਬ ਉਹ ਸੰਤੋਸ਼ ਕੁਮਾਰ ਵੀ ਨਹੀਂ ਸੀਗੇ ਗੱਡੀ 'ਚ।
ਗੋਤਾਖੋਰਾਂ ਨੇ ਕਾਫੀ ਮੁਸ਼ੱਕਤ ਤੋਂ ਬਾਅਦ ਨਹਿਰ 'ਚੋਂ ਕਾਰ ਨੂੰ ਕੱਢਿਆ ਬਾਹਰ। police ਕਰ ਰਹੀ ਮਾਮਲੇ ਦੀ ਜਾਂਚ। ਸ਼੍ਰੀ FATEGARH SAHIB ਦੇ ਸਰਹੰਦ ਕੋਲੋਂ ਲੰਘਦੀ ਭਾਖੜਾ ਨਹਿਰ 'ਚ ਇੱਕ ਕਾਰ ਜਾ ਡਿੱਗੀ। ਇਹ ਹਾਦਸਾ ਸਰਹੰਦ ਫਲੋਟਿੰਗ ਨੇੜੇ ਵਾਪਰਿਆ, ਜਿਸ ਤੋਂ ਬਾਅਦ ਗੋਤਾਖੋਰਾਂ ਨੇ ਬਚਾਅ ਕਾਰਜ ਸ਼ੁਰੂ ਕਰ ਦਿੱਤੇ। ਕਾਰ ਦਾ ਪਤਾ ਲੱਗ ਗਿਆ, ਪਰ ਅਜੇ ਤੱਕ ਡਰਾਈਵਰ ਦਾ ਕੋਈ ਸੁਰਾਗ ਨਹੀਂ ਮਿਲਿਆ। ਦੱਸਿਆ ਜਾ ਰਿਹਾ ਹੈ ਕਿ ਬੀਤੀ ਰਾਤ ਮੰਡੀ ਗੋਬਿੰਦਗੜ੍ਹ ਦਾ ਇੱਕ ਵਿਅਕਤੀ ਆਪਣੀ ਕਾਰ ਸਮੇਤ ਭਾਖੜਾ ਨਹਿਰ ਵਿੱਚ ਜਾ ਡਿੱਗਾ। ਇਹ ਵਿਅਕਤੀ ਕਾਰ ਨੂੰ ਫਲੋਟਿੰਗ ਨੇੜੇ ਕੱਚੀ ਸੜਕ ਤੋਂ ਕਿਉਂ ਲੈ ਕੇ ਆਇਆ ਅਤੇ ਕਾਰ ਕਿਵੇਂ ਨਹਿਰ 'ਚ ਡਿੱਗੀ, ਇਸ ਦੀ ਜਾਂਚ ਕੀਤੀ ਜਾ ਰਹੀ ਹੈ। ਕਾਰ ਪਾਣੀ ਦੇ ਤੇਜ਼ ਵਹਾਅ ਵਿੱਚ ਕਰੀਬ 3 ਕਿਲੋਮੀਟਰ ਦੂਰ ਜਾ ਚੁੱਕੀ ਸੀ, ਜਿਸ ਨੂੰ ਗੋਤਾਖੋਰਾਂ ਨੇ ਕਾਫੀ ਮੁਸ਼ੱਕਤ ਤੋਂ ਬਾਅਦ ਬਾਹਰ ਕੱਢਿਆ। ਇਸ ਸੰਬੰਧੀ ਗੋਤਾਖੋਰ ਅਤੇ ਡੀਐਸਪੀ ਦਾ ਕੀ ਕਹਿਣਾ, ਆਓ ਸੁਣਦੇ ਹਾਂ ਉਹਨਾਂ ਤੋਂ।
जिस तरीके से आपको पता है कि रात में कार गिर गई थी, होंडा वालों की है। ये सरंद रेस्टोरेंट फ्लोटिंग से गिरी थी, जहां से थोड़े दिन पहले बस गिरी थी, उसी जगह ये भी आगे तकरीबन 2-2.5 किलोमीटर दूर ये गाड़ी आ गई है। ये थोड़ा है यहाँ का, एक जा रही है दिल्ली की साइड और एक जा रही है उधर अपना राजस्थान की साइड। तो यहाँ पर आगे गाड़ी रुक गई है। अभी देखते जाके इंशाल्लाह किस तरह का माहौल होगा, किस तरह से होगा, आप वीडियो के अंदर बने रहिए।
ਸਾਨੂੰ ਜੀ ਅੱਜ 10 ਕੁ ਵਜੇ ਇਨਫੋਰਮੇਸ਼ਨ ਆਈ ਸੀ ਕਿ ਉਰੇ ਸੌਂਡਾ ਹੈੱਡ ਹੈ ਦਾ ਨਾਮ ਤੇ ਨਾ, ਤੇ ਹੈੱਡ ਤੇ ਕੋਈ ਗੱਡੀ ਥੱਲੇ ਫਸੀ ਹੋਈ ਹੈ, ਹੁੰਡਾਈ ਵੈਨਿਊ ਕਰਕੇ ਗੱਡੀ ਸੀ। ਤਾਂ ਅਸੀਂ ਫਿਰ ਉੱਥੇ ਗੋਤਾਖੋਰ ਬੁਲਾ ਲਏ ਸੀਗੇ ਤੇ ਗੋਤਾਖੋਰ ਬੁਲਾ ਕੇ ਉੱਥੋਂ ਗੱਡੀ ਕੱਢੀ ਹੈ, ਹੁੰਡਾਈ ਵੈਨਿਊ ਹੈ white colour. In the mean time ਜਿਨ੍ਹਾਂ ਦੀ ਉਹ ਗੱਡੀ ਸੀਗੀ, ਉਹਨਾਂ ਦੇ ਵੀ ਪਰਿਵਾਰ ਵਾਲੇ ਉੱਥੇ ਆ ਗਏ ਸੀਗੇ। ਇਹ ਗੱਡੀ ਸੀਗੀ ਸੰਤੋਸ਼ ਕੁਮਾਰ ਨੇ ਮੰਡੀ ਗੋਬਿੰਦਗੜ੍ਹ ਦੇ, 35 ਕੁ ਸਾਲ ਦੇ। ਉਹ ਰਾਤ ਨੂੰ ਕੱਲ੍ਹ ਆਪਣੇ ਘਰੋਂ ਗਏ ਸੀਗੇ ਗੱਡੀ ਲੈ ਕੇ ਤੇ ਉਹ ਗੱਡੀ ਹੁਣ ਸਾਡੀ ਇਨਵੈਸਟੀਗੇਸ਼ਨ ਚੱਲ ਰਹੀ ਹੈ ਕਿ ਉਹ ਨਹਿਰ 'ਚ ਕਿਵੇਂ ਗੱਡੀ ਡਿੱਗੀ। ਗੱਡੀ 'ਚ ਵੈਸੇ ਸਾਨੂੰ ਮਿਲਿਆ ਕੁਛ ਨਹੀਂ ਹੈਗਾ, ਮਤਲਬ ਉਹ ਸੰਤੋਸ਼ ਕੁਮਾਰ ਵੀ ਨਹੀਂ ਸੀਗੇ ਗੱਡੀ 'ਚ ਤੇ ਗੱਡੀ ਵੈਸੇ ਗੀਅਰ 'ਚ ਹੈ ਤੇ ਮਤਲਬ ਚਲਾ ਕੇ ਐਂ ਲੱਗਦਾ ਜਿਵੇਂ ਚਲਾ ਕੇ ਅੰਦਰ ਨਹਿਰ 'ਚ ਲੈ ਗਏ।
ਸਰ, ਪਤਾ ਲੱਗਿਆ ਵੀ ਕਿੰਨੇ ਕੁ ਬੰਦੇ ਹੋ ਸਕਦੇ ਗੱਡੀ ਦੇ ਵਿੱਚ ਜੀ?
ਦੇਖੋ, ਜੋ ਪਰਿਵਾਰ ਵਾਲਿਆਂ ਨੇ ਦੱਸਿਆ ਉਹ ਇਕੱਲੇ, ਉਹਨਾਂ ਦੇ ਜਿਹੜੇ ਸੰਤੋਸ਼ ਕੁਮਾਰ ਸੀਗੇ ਉਹ ਇਕੱਲੇ ਸੀ। ਉਹਨਾਂ
ਠੀਕ ਹੈ ਜੀ, ਜੋ ਗੱਡੀ ਚਲਾ ਰਹੇ ਸੀ ਜੀ।
ਹਾਂਜੀ।
ਗੱਲ ਕੀਤੀ ਜਾਵੇ, ਪਤਾ ਲੱਗਿਆ ਸੀ ਫਲੋਟਿੰਗ ਰੈਸਟੋਰੈਂਟ ਦੇ ਕੋਲੋਂ ਗਿਰੀ ਸੀ ਗੱਡੀ।
ਨਹੀਂ ਜੀ, ਹਾਲੇ ਕੋਈ ਇਹੋ ਜਿਹੀ ਗੱਲ ਨਹੀਂ। ਹਾਲੇ ਤਾਂ ਅਸੀਂ ਤਾਂ ਸਾਰੀ ਕਨਾਲ ਦੇ ਨਾਲ ਨਾਲ ਦੇਖ ਰਹੇ ਹਾਂ ਕਿੱਥੋਂ ਅੰਦਰ ਐਂਟਰ ਕੀਤੀ ਹੈ, ਅਸੀਂ ਉਹ ਦੇਖ ਰਹੇ ਹਾਂ, ਸਾਡੀਆਂ ਟੀਮਾਂ ਲੱਗੀਆਂ ਹੋਈਆਂ।
ਅਤੇ ਗੋਤਾਖੋਰਾਂ ਵੱਲੋਂ ਹਜੇ ਬਾਕੀ ਡਰਾਈਵਰ ਦੀ ਭਾਲ ਕੀਤੀ ਜਾ ਰਹੀ ਹੈ?
ਹਾਂਜੀ, ਉਹ ਗੋਤਾਖੋਰਾਂ ਨੇ ਜੀ ਜੇ ਤਾਂ ਵਰਸਟ ਕੇਸ ਜੇ ਉਹ ਵਿੱਚ ਹੋਏ ਤੇ ਉਹਨਾਂ ਦੀ ਡੈਥ ਹੋ ਗਈ ਹੋਈ, ਤਾਂ ਉਹ ਜਿਹੜੇ ਗੋਤਾਖੋਰਾਂ ਦੀ ਉੱਥੇ ਟੀਮ ਸੀਗੀ, ਉਹਨਾਂ ਨੇ ਸਾਰਾ ਉਹਨਾਂ ਦਾ ਅੱਗੇ ਚੈਨਲ ਹੁੰਦਾ, ਉਹਨਾਂ ਨੇ ਸਾਰੇ ਥਾਂ ਮੈਸੇਜ ਲਾਤਾ ਹੈ ਵੀ ਕੋਈ ਵਾਪਸ ਅਸੀਂ ਵੀ ਸਾਰੇ ਥਾਣਿਆਂ 'ਚ ਜਿਹੜੇ ਨਹਿਰ ਦੇ ਨਾਲ ਲੱਗਦੇ ਲੱਗਦੇ ਥਾਣੇ ਆ, ਉਹਨਾਂ 'ਚ ਮੈਸੇਜ ਲਾ ਰਹੇ ਹਾਂ।
ਕੀ ਕੰਮ ਸਰ, ਕੀ ਕੰਮ ਕਾਰ ਸੀ ਇਹਨਾਂ ਦਾ ਜੀ?
ਗੋਬਿੰਦਗੜ੍ਹ ਤੋਂ ਨੇ, ਉੱਥੇ ਕੋਈ ਮਤਲਬ ਕੋਈ ਬਿਜ਼ਨਸ ਵਗੈਰਾ ਕੋਈ ਛੋਟਾ ਚੀਜ਼ ਸਕ੍ਰੈਪ ਦਾ ਜੋ ਹਾਲੇ ਤੱਕ ਇਨੀਸ਼ੀਅਲ ਪਤਾ ਨਹੀਂ।
The Aone Media channel ਲਈ ਸ਼੍ਰੀ FATEGARH SAHIB ਤੋਂ ਸੁਖਮਨਜੋਤ ਸਿੰਘ ਟਿਵਾਣਾ ਦੀ ਖਾਸ ਰਿਪੋਰਟ।